ਇਹ ਮਾਮਲਾ ਪਟਿਆਲਾ ਦੇ ਭੁਪਿੰਦਰਾ ਇੰਟਰਨੈਸ਼ਨਲ ਸਕੂਲ ਦਾ ਸਾਹਮਣੇ ਆਇਆ ਸਕੂਲ ਦੇ ਬੱਚਿਆਂ ਨੂੰ ਸਕੂਲ ਦੀ ਵਰਦੀ ਪਾਉਣ ਦੇ ਬਾਵਜੂਦ ਵੀ ਪੇਪਰ 'ਚ ਨਹੀਂ ਦਿੱਤਾ ਗਿਆ ਜਦੋਂ ਬੱਚਿਆਂ ਦੇ ਪੇਰੈਂਟਸ ਨੂੰ ਪਤਾ ਲੱਗਿਆ ਤਾਂ ਮੌਕੇ ਤੇ ਸਕੂਲ ਪਹੁੰਚ ਗਏ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਪੇਰੈਂਟਸ ਦਾ ਬਿਆਨ ਆਇਆ ਸਾਹਮਣੇ ਤੁਸੀਂ ਵੀ ਸੁਣੋ ਨਾ ਜੀ ਮੇਰਾ ਨਾਮ ਰਾਜਵੀਰ ਕੋਰਵਰਮਾ ਕੋ-ਫਾਊਂਡਰ ਕੋ-ਫੈਡਰੇਸ਼ਨ ਸਾਡੀ ਬੇਟੀ ਇੱਥੇ ਸਕੂਲ ਦੇ ਵਿੱਚ ਬੇਸ ਸਕੂਲ ਦੇ ਵਿੱਚ ਪੜ੍ਹਦੀ ਹੈਗੀ ਆ ਅਸੀਂ ਸਾਰੇ ਪੇਰੈਂਟਸ ਇੱਥੇ ਇਕੱਠੇ ਹੋਏ ਆ ਅੱਜ ਮੁੱਦਾ ਇਹ ਸੀਗਾ ਤੁਸੀਂ ਮੈਂ ਚਾਹਾਂਗਾ ਕਿ ਥੋੜਾ ਜਿਹਾ ਪੇਰੈਂਟਸ ਦਾ ਵੀ ਸ਼ਾਰਟ ਨਾਲ ਲੈ ਕੇ ਜਿੰਨੇ ਪੇਰੈਂਟਸ ਅਸੀਂ ਇਕੱਠੇ ਹੋਏ ਆ ਕਾਫੀ ਗਿਣ ਔਰ ਸਾਡੇ ਬੱਚਿਆਂ ਦਾ ਅੱਜ ਇਗਜ਼ਾਮ ਸੀਗਾ ਸਾਨੂੰ ਸਵੇਰੇ ਹੀ ਮੈਸੇਜ ਸੌਰੀ ਫੋਨ ਆਂਦਾ ਕਿ ਤੁਹਾਡੇ ਬੱਚਾ ਨੂੰ ਅਸੀਂ ਇਗਜ਼ਾਮ ਦੇ ਵਿੱਚ ਨਹੀਂ ਬੈਠਣ ਦਵਾਵਾਂਗੇ ਬਿਕਾਜ਼ ਆਫ ਇਹਨਾਂ ਦੇ ਰਾਈਟ ਯੂਨੀਫਾਰਮ ਨਹੀਂ ਪਾਈ ਹੋਈ ਰਾਈਟ ਯੂਨੀਫਾਰਮ ਦਾ ਮਤਲਬ ਹੋ ਕੇ ਬੱਚਾ ਨੇ ਪ੍ਰੋਪਰ ਯੂਨੀਫਾਰਮ ਪਾਈ ਹੋਈ ਹੈਗੀ ਆ ਬਟ ਇਹਨਾਂ ਨੇ ਜੋ ਹਾਊਸ ਡਰੈਸ ਆ ਅਲੱਗ ਹਫਤੇ ਚ ਹਾਊਸ ਡਰੈਸ ਵੀ ਹੈਗੀ ਆ ਇਹਨਾਂ ਦੀ ਉਹ ਨਹੀਂ ਪਾਈ ਹੋਈ ਹੈਗੀ ਲੇਕਿਨ ਸਕੂਲ ਯੂਨੀਫਾਰਮ ਦੇ ਵਿੱਚ ਬੱਚੇ ਹੈਗੇ ਨੇ ਤਾਂ ਸਾਡਾ ਮੁੱਦਾ ਇਹ ਹੈਗਾ ਕਿ ਜਦੋਂ ਬੱਚੇ ਸਕੂਲ ਯੂਨੀਫਾਰਮ ਦੇ ਵਿੱਚ ਹੈਗੇ ਨੇ ਤਾਂ ਉਹਨਾਂ ਨੂੰ ਇਗਜ਼ਾਮ ਤੋਂ ਰੋਕਣ ਵਾਲਾ ਸਕੂਲ ਪ੍ਰਸ਼ਾਸਨ ਕੌਣ ਹੁੰਦਾ ਕਿਹੜੇ ਰੂਲ ਦੇ ਵਿੱਚ ਲਿਖਿਆ ਹੋਇਆ ਅਗਰ ਬੱਚਾ ਸਿਵਲ ਕੱਪੜਿਆਂ ਦੇ ਵਿੱਚ ਆਜ ਆਪਣੇ ਘਰ ਦੇ ਕੱਪੜਿਆਂ ਦੇ ਵਿੱਚ ਯੂਨੀਫਾਰਮ ਨਹੀਂ ਪਾਈ ਤਾਂ ਵੀ ਆਪਾਂ ਮੰਨ ਦਿਆਂ ਬੱਚਿਆਂ ਨੇ ਪ੍ਰੋਪਰ ਯੂਨੀਫਾਰਮ ਦੇ ਵਿੱਚ ਬੱਚੇ ਇਹਨਾਂ ਨੇ ਸਾਡੇ ਬੱਚਿਆਂ ਨੂੰ ਬਾਹਰ ਖੜਾ ਕੇ ਅੱਧੇ ਘੰਟੇ ਡੇਢ ਘੰਟੇ ਤੋਂ ਉੱਪਰ ਇਹਨਾਂ ਨੇ ਧੁੱਪ ਦੇ ਵਿੱਚ ਸਾਡੇ ਬੱਚਿਆਂ ਨੂੰ ਖੜਾਇਆ ਸਾਡੇ ਬੱਚਿਆਂ ਨੂੰ ਹਰਾਸ਼ ਕੀਤਾ ਜਿਹਦੇ ਅਸੀਂ ਸਕੂਲ ਪ੍ਰਸ਼ਾਸਨ ਦੇ ਖਿਲਾਫ ਅਸੀਂ ਧਰਨਾ ਪ੍ਰਦਰਸ਼ਨ ਕਰ ਰਹੇ ਹੈਗੇ ਆ ਤੇ ਸਾਡੀ ਮੰਗ ਆ ਡੀਸੀ ਸਾਹਿਬ ਤੋਂ ਮੰਗਾਂ ਸਾਨੂੰ ਪੂਰੇ ਪ੍ਰਸ਼ਾਸਨ ਤੋਂ ਮੰਗਾਂ ਕਿ ਸਕੂਲ ਦੇ ਖਿਲਾਫ ਜਲਦ ਤੋਂ ਜਲਦ ਐਕਸ਼ਨ ਲਿਆ ਜਾਵੇ ਹੋਰ ਵੀ ਬਹੁਤ ਸਾਰੇ ਮੁੱਦੇ ਖੜੇ ਹੈਗੇ ਨੇ ਜਿਵੇਂ ਕਿ ਸਾਡੇ ਤੋਂ ਫੀਸਿਸ ਲੈਂਦੇ ਨੇ ਏਸੀਆਂ ਦੀ ਫੀਸਿਸ ਲੈਂਦੇ ਨੇ ਸਕੂਲ ਦੇ ਵਿੱਚ ਕਲਾਸ ਰੂਮਸ ਦੇ ਵਿੱਚ ਏਸੀ ਨਹੀਂ ਹੈਗੇ ਅਗਰ ਕੋਈ ਨੌਕਰੀशुदा ਪੇਰੈਂਟਸ ਆਗੇ ਨੇ ਥੋੜਾ ਬਹੁਤ ਕੋਈ ਸੀਸ ਲੇਟ ਹੋ ਗਈ ਉਹਨਾਂ ਨੂੰ ਤਨਖਾਹਾਂ ਭੇਜੀਆਂ ਜਾਂਦੀਆਂ ਨੇ ਇਹਨਾਂ ਵੱਲੋਂ ਕਿ ਅਸੀਂ ਆਨ ਡਿਫਾਲਟ ਕਰ ਦਵਾਂਗੇ ਜਾਂ ਅਸੀਂ ਐਗਜ਼ਾਮਸ 'ਚ ਨਹੀਂ ਬਿਠਾਣ ਦੇਵਾਂਗੇ ਬਹੁਤ ਪੁੱਛਾ ਮੁੱਦੇ ਬਹੁਤ ਨੇ ਅੱਜ ਮੇਨ ਮੁੱਦਾ ਇਹ ਸੀਗਾ ਕਿ ਸਾਨੂੰ ਸਾਰੇ ਪੇਰੈਂਟਸ ਨੂੰ ਇਹਨਾਂ ਨੇ ਫੋਨ ਕੀਤਾ ਕਿ ਆਪਣੇ ਬੱਚੇ ਨੂੰ ਤੁਸੀਂ ਅਸੀਂ ਬਿਠਾ ਨਹੀਂ ਦੇਵਾਂਗੇ ਤੁਹਾਡੇ ਬੱਚਿਆਂ ਨੂੰ ਐਗਜ਼ਾਮ ਦੇ ਵਿੱਚ ਆਪਣੇ ਬੱਚਿਆਂ ਨੂੰ ਲੈ ਜਾਓ ਜਾਂ ਫਿਰ ਯੂਨੀਫਾਰਮਸ ਇੱਥੇ ਭੇਜੋ ਬੱਚੇ ਇੱਥੇ ਚੇਂਜ ਕਰਨ ਮੈਨੂੰ ਵੀ ਪਤਾ ਬੱਚਿਆਂ ਨੇ ਵੱਡੀਆਂ ਨੇ ਅਸੀਂ ਕਿਵੇਂ ਬਾਹਰ ਬੱਚੇ ਨੂੰ ਚੇਂਜ ਕਰਨ ਦੇ ਸਕਦਾ ਉਦਾਂ ਹੀ ਕੀ ਬੰਦਾ ਅਸੀਂ ਆਪੋ ਆਪਣੇ ਕੰਮਾਂ ਦੇ ਵਿੱਚ ਚਲੇ ਜਾਂਦੇ ਆਂ ਬੱਚਿਆਂ ਨੂੰ ਛੱਡ ਕੇ ਨੌਕਰੀ ਸ਼ੁਦਾ ਲੋਕ ਨੌਕਰੀ ਤੇ ਚਲੇ ਜਾਂਦੇ ਨੇ ਇੱਕਦਮ ਵਾਪਸ ਆਏ ਤਾਂ ਇਹ ਐਟੀਟਿਊਡ ਸਕੂਲ ਦਾ ਬਿਲਕੁਲ ਸਹੀ ਨਹੀਂ ਸੀਗਾ ਪ੍ਰਿੰਸੀਪਲ ਮੈਮ ਬਾਹਰ ਆਏ ਬਹੁਤ ਮੁਸ਼ਕਿਲ ਨਾਲ ਬਾਹਰ ਆਏ ਜਦੋਂ ਪੇਰੈਂਟਸ ਵੱਲੋਂ ਵਿਰੋਧ ਚੰਗੇ ਤਰੀਕੇ ਨਾਲ ਕੀਤਾ ਗਿਆ ਲੇਕਿਨ ਉਹਨਾਂ ਵੱਲੋਂ ਕੋਈ ਸੈਟੀਸਫਾਈਡ ਸਾਨੂੰ ਨਹੀਂ ਕੀਤਾ ਗਿਆ ਸਾਡਾ ਮਜ਼ਾਕ ਬਣਾ ਕੇ ਹੱਸ ਕੇ ਉਹ ਅੰਦਰ ਚਲੇ ਗਏ ਨੇ ਮੈਡਮ ਕੀ ਦੇਖਦੇ ਹਾਂ ਕਿ ਬੱਚਿਆਂ ਨੂੰ ਇੱਕ ਪਾਸੇ ਮਾਪਕ ਵਧੀਆ ਸਕੂਲਾਂ ਦੇ ਵਿੱਚ ਭੰਦਦੇ ਨੇ ਪਰ ਇਹ ਵੀ ਗੱਲਾਂ ਕਰਕੇ ਬੱਚਿਆਂ ਦੀ ਪੜ੍ਹਾਈ ਦੇ ਵਿੱਚ ਜਿਹੜਾ ਵਿਘਨ ਆਂਦਾ ਹੈ ਉਹ ਇਸ ਨੂੰ ਕਿਵੇਂ ਦੇਖ ਸਕਦੇ ਸਰ ਵਿਘਨ ਬਹੁਤ ਆਂਦਾ ਇਹ ਤੁਸੀਂ ਦੇਖੋ ਕਿ ਪੇਰੈਂਟਸ ਅੱਜ ਦੇ ਪੇਰੈਂਟਸ ਨੂੰ ਸਿਰਫ ਬੱਚਿਆਂ ਨੂੰ ਵਧੀਆ ਸਕੂਲਾਂ 'ਚ ਪੜ੍ਹਾਉਣ ਦੇ ਲਈ ਦੋਨਾਂ ਪੈਨਸ ਨੂੰ ਕੰਮ ਕਰਨਾ ਪੈ ਰਿਹਾ ਦੋਨੋਂ ਵਰਕਿੰਗ ਨੇ ਫਿਰ ਵੀ ਇਹਨਾਂ ਦੇ ਨਖਰੇ ਚੱਕਦੇ ਨੇ ਇਹਨਾਂ ਦੀਆਂ ਲੱਖਾਂ ਰੁਪਏ ਫੀਸਾਂ ਭਰਦੇ ਨੇ ਤੇ ਲੇਕਿਨ ਇਹ ਬਿਲਕੁਲ ਵੀ ਕੋਆਪਰੇਟ ਨਹੀਂ ਕਰਦੇ ਹੈਗੇ ਕੋਈ ਬੱਚਿਆਂ ਨਾਲ ਕੋਆਪਰੇਟ ਨਹੀਂ ਕਰਦੇ ਹੁਣ ਤੁਹਾਡੇ ਸਾਹਮਣੇ ਅਸੀਂ ਸਾਰੇ ਖੜੇ ਆ ਇੱਥੇ ਇੱਕ ਫੈਨ ਤੱਕ ਨਹੀਂ ਹੈਗਾ ਨਾਮੀ ਸਕੂਲ ਕੋ ਆਉਂਦੇ ਨੇ ਨਾ ਇਹ ਆਪਣੇ ਆਪ ਨੂੰ ਅਸੀਂ ਸਵੇਰੇ ਦੇ ਖੜੇ ਸਾਨੂੰ ਕਿਸੇ ਨੇ ਪਾਣੀ ਤੱਕ ਨਹੀਂ ਪੁੱਛਿਆ ਹੈਗਾ ਇਹ ਕਿੰਨ ਇਨਸਾਨੀਅਤ ਆ ਪਾ ਪੀਨ ਵਾਲਾ ਪਾਣੀ ਵਾਸ਼ਰੂਮ ਦੇ ਵਿੱਚੋਂ ਦੀ ਆ ਰਿਹਾ ਹੈਗਾ ਇੱਕ ਇਨਸਾਨੀਅਤ ਤਾਂ ਸਾਨੂੰ ਪਾਣੀ ਤੱਕ ਇੱਥੇ ਸਵੇਰੇ ਖੜਿਆ ਐਨੀ ਗਰਮੀ ਦੇ ਵਿੱਚ ਕਿਤੇ ਕੋਈ ਏਸੀ ਨਹੀਂ ਪੱਖਾ ਨਹੀਂ ਤਾਂ ਇਹ ਫੀਸਿਸ ਕਿਸ ਨਾਮ ਦੀ ਲੈਂਦੇ ਨੇ ਤੇ ਜਦੋਂ ਸੁਪਰੀਮ ਕੋਰਟ ਵੱਲੋਂ ਇਹ ਆਡਿਟਸ ਨੇ ਕਿ ਜੋ ਈਅਰਲੀ ਫੀਸ ਆ ਉਹ ਸਿਰਫ ਇਹ ਫੀਸ ਲੈ ਸਕਦੇ ਨੇ ਉਹਦੇ ਤੇ ਕੁਝ ਪਰਸੈਂਟ ਆ ਮੇਰੇ ਖਿਆਲ 3-4 ਪਰਸੈਂਟ ਆ ਜੋ ਇਹ ਲੈ ਸਕਦੇ ਨੇ ਲੇਕਿਨ ਇਹ ਐਕਸਟਰਾ ਫੀਸ ਵੀ ਬਿਲਡਿੰਗ ਚਾਰਜਸ ਕਿ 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 ਪਤਾ ਨਹੀਂ ਕਿੰਨੇ ਕਿੰਨੇ ਫੀਸ ਸਾਡੇ ਤੋਂ ਚਾਰਜਸ ਕਰਦੇ ਨੇ ਲੇਕਿਨ ਕਦੇ ਵੀ ਇਹ ਕੋਆਪਰੇਟ ਨਹੀਂ ਕਰਦੇ ਕਿਸੇ ਵੀ ਪੇਰੈਂਟਸ ਦੇ ਨਾਲ ਅੱਕੇ ਕੀ ਮੰਗ ਕਰਦੇ ਪ੍ਰਸ਼ਾਸਨ ਦੇ ਸੂਨ ਦੇ ਅਧਿਕਾਰ ਦੇ ਕੀ ਮੰਗ ਕਰਦੇ ਸਾਡੇ ਤਾਂ ਪ੍ਰਸ਼ਾਸਨ ਨੂੰ ਇਹੀ ਮੰਗਾ ਕਿ ਜਿਹੜੇ ਇਹਨਾਂ ਦੀ ਟੀਚਰਸ ਇਹਨਾਂ ਨਾਲ ਇਨਵੋਲਵ ਹੁੰਦੇ ਨੇ ਉਹਨਾਂ ਤੇ ਵੀ ਐਕਸ਼ਨ ਲਿਆ ਜਾਵੇ ਸਕੂਲ ਦੀ ਅਫੀਲੀਏਸ਼ਨਾ ਜੋ ਉਹ ਕੈਨਸਲ ਕੀਤੀ ਜਾਵੇ ਕਿਉਂਕਿ ਕੱਲਾ ਇਹ ਮੁੱਦਾ ਨਹੀਂ ਹੈਗਾ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਪੇਰੈਂਟਸ ਦਾ ਜੋ ਮੁੱਦਾ ਹੈਗਾ ਉਹਨੂੰ ਲੈ ਕੇ ਸੰਘਰਸ਼ ਨੂੰ ਅੱਗੇ ਲੈ ਕੇ ਜਾਵਾਂਗੇ ਜਲਦੀ ਪੇਪਰ ਦੇ ਦਿੱਤੇ ਮੈਡਮ ਦੇ ਦੇ ਰਹੇ ਮੈਮ ਸਰ ਜਦੋਂ ਪ੍ਰੈਸ਼ਰ ਹੋ ਗਿਆ ਜਦੋਂ ਬਹੁਤ ਜ਼ਿਆਦਾ ਪ੍ਰੈਸ਼ਰ ਪ੍ਰਸ਼ਾਸਨ ਵੀ ਆ ਗਿਆ ਉਹ ਤੋਂ ਡੇਢ ਘੰਟੇ ਬਾਅਦ ਬੱਚਾ ਨੂੰ ਬਿਠਾਇਆ ਗਿਆ ਇਗਜ਼ਾਮਸ ਦੇ ਵਿੱਚ ਤੇ ਤੁਹਾਡੇ ਰਾਹੀਂ ਸਾਡੀ ਇਹ ਮੰਗ ਆ ਕਿ ਅੱਜ ਦੀ ਜਿਹੜੀ ਸੀਸੀਟੀਵੀ ਕੈਮਰੇ ਦੀ ਫੁਟੇਜ ਆ ਉਹ ਸਾਰੀ ਜਿੰਨਾ ਤੱਕ ਰੱਖੀ ਜਾਵੇ ਮਤਲਬ ਸਾਨੂੰ ਦਿੱਤੀ ਜਾਵੇ ਅਗਰ ਸਾਨੂੰ ਚਾਹੀਦੀ ਹੋएगी ਆ ਤਾਂ ਮੇਰਾ ਨਾਮ ਈਸ਼ੂ ਗਿੱਲ ਹੈ ਜੀ ਮੈਮ ਅੱਜ ਵਿਪ ਸਕੂਲ ਦੇ ਵਿੱਚ ਧਰਨਾ ਲਾਇਆ ਜਾ ਰਿਹਾ ਹੈ ਪੇਰੈਂਟ ਦੇ ਵੱਲੋਂ ਕੀ ਕਾਰਨ ਕੀ ਹੈ ਸਰ ਮੇਰੀ ਨਾ ਬੇਟੀ ਪੜਦੀ ਹੈ ਔਰ ਇਸ 7th ਕਲਾਸ ਦੇ ਵਿੱਚ ਅੱਜ ਉਹਦਾ ਪੇਪਰ ਸੀਗਾ ਐਸਐਸਟੀ ਦਾ ਤੇ ਬੱਚਾ ਪੇਪਰ ਦੇਣ ਆਇਆ ਹੈ ਪ੍ਰੋਪਰ ਸਕੂਲ ਯੂਨੀਫਾਰਮ ਦੇ ਵਿੱਚ ਰੀਬਨ ਆਈ ਕਾਰਡ ਸਭ ਕੁਝ ਪਾ ਕੇ ਆਇਆ ਹੈ ਬਸ ਇੱਕ ਥਰਸਡੇ ਹੋਣ ਕਰਕੇ ਨਾ ਕਿਉਂਕਿ ਬੱਚਾ 4 ਵਜੇ ਦਾ ਉੱਠ ਕੇ ਵਿਚਾਰਾ ਪੜ੍ਹ ਰਿਆ ਰਿਵਿਜ਼ਨ ਕਰ ਰਿਹਾ ਹੈ ਮੈਂ ਉਹਨੂੰ ਕਰਵਾ ਰਹੀ ਏ ਦਿਮਾਗ ਚੁਸਲਿਪ ਕਰਕੇ ਵੀ ਥਰਸਡੇ ਸੀ ਤੇ ਹਾਊਸ ਡੇਸ ਪਾਣੀ ਸੀਗੀ ਬਸ ਉਹ ਪੇਪਰ ਦੇਣ ਹੈ ਜੇ ਆਈਏ ਐਂਟਰ ਕੀਤੀ ਹੈ ਸਕੂਲ ਚ ਇਹਨਾਂ ਨੇ ਉਹ ਪੇਪਰ ਤੇ ਨਹੀਂ ਬੈਠਣ ਦਿੱਤਾ ਈਵਨ ਕਿ ਕਲਾਸ ਟੀਚਰ ਨੇ ਫੋਨ ਕਰਤਾ ਵੀ ਤੁਹਾਡੇ ਬੱਚੇ ਨੂੰ ਪੇਪਰ ਤੇ ਨਹੀਂ ਬੈਠਣ ਦਿੱਤਾ ਜਾਏਗਾ ਪਹਿਲਾਂ ਇਹਨੂੰ ਯੂਨੀਫਾਰਮ ਦੇ ਕੇ ਜਾਓ ਇਹ ਯੂਨੀਫਾਰਮ ਚੇਂਜ ਕਰੇਗੀ ਬਾਥ ਮੈਂ ਗੈਸ ਬੰਦ ਕੀਤਾ ਕਿ ਨਹੀਂ ਕੀਤਾ ਪਰ ਜਿਹੜਾ ਸਕੂਲ ਭੱਜੀ ਆ ਜਾਂ ਅੰਦਰ ਸੇ ਦੋ ਵਾਰ ਸਾਡਾ ਐਕਸੀਡੈਂਟ ਹੋਣ ਲੱਗਾ ਹੈ ਬੱਚੇ ਨੂੰ ਯੂਨੀਫਾਰਮ ਦੇਣ ਲਈ ਆਂਦੇ ਨੂੰ ਸਾਰੇ ਪੇਰੈਂਟਸ ਇਕੱਠੇ ਹੋਏ ਸੀ ਜਿੰਨੇ ਜਿੰਨਾਂ ਨੂੰ ਫੋਨ ਗਏ ਪਏ ਸੀ ਤੇ ਪ੍ਰਿੰਸੀਪਲ ਨੂੰ ਮਿਲਣ ਦੀ ਡਿਮਾਂਡ ਰੱਖ ਰਹੀ ਸੀ ਪ੍ਰਿੰਸੀਪਲ ਮੈਡਮ ਮਿਲੇ ਨਹੀਂ ਘੰਟੇ ਬਾਅਦ ਆਏ ਹੈ ਘੰਟੇ ਬਾਅਦ ਆ ਕੇ ਕਹਿੰਦੇ ਸੀ ਬੱਚਾ ਨੂੰ ਬਿਠਾਤਾ ਜਿਹੜੇ ਬੱਚੇ ਦੀ ਮੈਂਟਲੀ ਹਰਾਸਮੈਂਟ ਹੋਈ ਹੈ ਜਿਹੜੇ ਬੱਚੇ ਨੂੰ ਧੁੱਪੇ ਖੜਾਇਆ ਗਿਆ ਹੈ ਜਿਹੜੇ ਬੱਚੇ ਤੋਂ ਫੋਨ ਕਰਵਾਏ ਗਿਆ ਉਸ ਬੱਚੇ 'ਚ ਕਿੱਥੇ ਕੌਨਫੀਡੈਂਸ ਰਹਿ ਗਿਆ ਹੋਵੇਗਾ ਪੇਪਰ ਦੇ ਲੈ ਦੱਸੋ ਔਰ ਹ ਇਹ ਕਿੱਥੇ ਰਿਕੇ ਵੀ ਦੇ ਬੱਚੇ ਨੇ ਯੂਨੀਫਾਰਮ ਨਹੀਂ ਪਾਈ ਤੁਸੀਂ ਉਹ ਪੇਪਰ ਨਹੀਂ ਦੇ ਸਕਦਾ ਸਕੂਲ ਯੂਨੀਫਾਰਮ ਪਾਈ ਹੈ ਜਿਹੜੇ ਮੈਨੇ ਪੈਸੇ ਕਮਾਣ ਲਈ ਹਾਊਸਡੇਸ ਲਾਈਆਂ ਨਾ ਬਸ ਉਹ ਹਾਊਸਡੇਸ ਨਹੀਂ ਪਾਈ ਸੀਗੀ ਤਾਂ ਕੀ ਲੱਗਦਾ ਕੀ ਮਤਲਬ ਇਹ ਜਿਹੜਾ ਕੀੜਾ ਜਿਹੜਾ ਸਕੂਲਾਂ ਦੇ ਵੱਲੋਂ ਕਰਾਇਆ ਜਾ ਰਿਹਾ ਇਹਨਾਂ ਦੀ ਕੀ ਕਾਰਵਾਈ ਕੀ ਚਾਹੀਦੀ ਹੈ ਇਹਨਾਂ ਦੇ ਪੂਰਾ ਪ੍ਰਸ਼ਾਸਨ ਜਿਹੜਾ ਹੈਗਾ ਇਹਨਾਂ ਦੀ ਪੂਰੀ ਕਾਰਵਾਈ ਕਰੇ ਇਹਨਾਂ ਨੂੰ ਨੱਥ ਪਾਵੇ ਇਹਨਾਂ ਨੂੰ ਦੱਸੇ ਕਿ ਪੇਰੈਂਟਸ ਦੀ ਵੀ ਕੋਈ ਪਾਵਰ ਹੁੰਦੀ ਹੈ ਕਿਉਂਕਿ ਪੇਰੈਂਟਸ ਦੀ ਯੂਨਿਟੀ ਬਹੁਤ ਜ਼ਰੂਰੀ ਹੈ ਜੇ ਕਿ ਪੇਰੈਂਟਸ ਦੀ ਯੂਨਿਟੀ ਹੋ ਜਾਈਗੀ ਨਾ ਸਾਰੇ ਸਕੂਲ ਵਾਲੇ ਆਪਣੇ ਆਪ ਹੀ ਡਾਊਨ ਆ ਜਾਣਗੇ ਕਿਉਂਕਿ ਇਹ ਸਿਰ ਤੇ ਚਾਤਾ ਚੜੇ ਹੋਏ ਨੇ ਕਿ ਪੇਰੈਂਟਸ ਦਿਖਾਉਂਦੇ ਨਹੀਂ ਯੂਨਿਟੀ ਜਦਕਿ ਪ੍ਰਸ਼ਾਸਨ ਨੂੰ ਚਾਹੀਦਾ ਹੈ ਇਹਨਾਂ ਨੂੰ ਪੂਰਾ ਦਬਾ ਕੇ ਰੱਖੇ ਕਿ ਤੁਸੀਂ ਪੇਰੈਂਟਸ ਦੀ ਕਿਉ ਐਨੂਅਲ ਚਾਰਜਸ ਲੈਂਦੇ ਉਸ ਚ ਲੁੱਟਾ ਅਸੀਂ ਐਨਾ ਐਨਾ ਪੈਸਾ ਭਰਦੇ ਤੁਸੀਂ ਦਿਖਾਓ ਵੀਡੀਓ ਦਿਖਾਓ ਕਿੱਥੇ ਫੈਨ ਲੱਗਾ ਹੈ ਅਸੀਂ ਜਦੋਂ ਦੇ ਸਕੂਲ ਆਏ ਹਾਂ ਉਸ ਗਰਮੀ ਚ ਖੜੇ ਆ ਸਾਡੇ ਬੱਚੇ ਜਿਹੜੇ ਗਰਮੀ ਚ ਕਲਾਸ ਚ ਬੈਠਦੇ ਨੇ ਉਹ ਚੰਗੀ ਤਰ੍ਹਾਂ ਪੱਖੇ ਤੱਕ ਨਹੀਂ ਚੱਲਦੇ ਕਿੰਨੇ ਟਾਈਮ ਤੋਂ ਬੱਚਿਆਂ ਨੂੰ ਬਾਹਰ ਕਢਾਇਆ ਰੱਖਿਆ ਇਹਨਾਂ ਨੇ ਦੇਖੋ ਜਿੱਤੇ ਤੱਕ ਸਾਨੂੰ ਪਸਾਨੂੰ 845 ਤੇ ਫੋਨ ਆਇਆ 845 ਤੋਂ ਲੈ ਕੇ ਆ ਟਾਈਮ ਆ ਗਿਆ ਸਾਨੂੰ ਇੱਥੇ ਖੜੇ ਨੂੰ ਜਦੋਂ ਬੱਚੇ ਲੜਾਈ ਝਗੜਾ ਹੋ ਗਿਆ ਪੂਰਾ ਹੰਗਾਮਾ ਹੋ ਗਿਆ ਪ੍ਰਿੰਸੀਪਲ ਮੈਡਮ ਨੇ ਫੇਰ ਬੱਚਾ ਨੂੰ ਜਗ੍ਹਾ ਤੇ ਬਿਠਾਇਆ ਸਾਨੂੰ ਨਹੀਂ ਪਤਾ ਪੌਣੇ ਘੰਟੇ ਚ ਬਿ